ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਣੀ ਅੱਜ ਦੀ ਵੀਡੀਓ ਆ, ਇਹ ਪਿੰਡ ਰਣ ਸਿੰਘ, ਜ਼ਿਲ੍ਹਾ Tarn Taran. ਅੱਜ ਮਹਿਤਾਬ ਵੀਰ ਨੇ ਇੱਕ ਬਹੁਤ ਸੋਹਣੀ ਮੱਝ ਵਿਕਾਊ ਕੀਤੀ ਆ।
ਮੋੜ ਲਾ।
ਚੰਗੇ ਦੁੱਧ ਵਾਲੀ ਆ। ਕੀ ਮਿਲਕ ਆ, ਕੀ ਪ੍ਰਾਈਜ਼ ਆ, ਕੀ ਡਿਟੇਲ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ। ਕਿਸਾਨ ਵੀਰੋ, ਵਾਲੀ ਮੱਝ ਆ ਤੁਹਾਡੇ ਸਾਹਮਣੇ, ਇਹ ਤੀਸਰਾ ਸੂਆ ਸੂਈ ਆ। ਸੂਈ ਨੂੰ ਦਿਨ 15 ਹੋਏ ਆ। ਸੋਹਣਾ ਥਣ ਲਿਆ ਵਾ, ਸੋਹਣਾ ਹਵਾਨਾ, ਨਿਖੜਵਾਂ ਥਣ ਆ। 10-11 ਲੀਟਰ ਦੁੱਧ ਆ ਤੇ ਮੁੱਲ ਇਹਦਾ ਬਾਈ ਨੇ ਕੀਤਾ 60,000। ਕਿਸੇ ਵੀਰ ਨੇ ਮੱਝ ਖਰੀਦਣੀ ਹੋਵੇ ਤਾਂ ਮਹਿਤਾਬ ਵੀਰ ਨੂੰ ਕਨੈਕਟ ਕਰ ਸਕਦਾ ਵਾ। ਨੰਬਰ ਬਾਈ ਦਾ ਆਪਾਂ ਸਕਰੀਨ 'ਤੇ ਲਾ ਦਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਇੱਕ ਵਾਰ ਫਿਰ ਤੋਂ ਬਹੁਤ ਸੋਹਣੀ ਮੱਝ ਆ, ਭਰਵਾਂ ਸਰੀਰ ਆ, ਹੈਵੀ ਬਾਡੀ weight ਮੱਝ ਦਾ, ਦੁੱਧ ਵਾਲੀ ਮੱਝ।